ਦਲਜੀਤ ਸਿੰਘ ਜੀ, ਜਦੋਂ ਕਹਿ ਲਓ ਕਿ ਮਸਲਾ ਸਾਹਮਣੇ ਆਇਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਨਸ਼ੇ ਦੇ ਕਰਕੇ ਫੜਿਆ ਗਿਆ ਸੀਗਾ, ਉਸ ਤੋਂ ਬਾਅਦ ਗੱਲ ਇੱਥੇ ਨਹੀਂ ਰੁਕੀ। ਉਸ ਤੋਂ ਬਾਅਦ ਇਹ ਵੱਡੇ ਇਲਜ਼ਾਮ ਜੋ ਲੱਗੇ ਨੇ ਉਹ ਖੁਦ ਅੰਮ੍ਰਿਤਪਾਲ ਸਿੰਘ ਤੇ ਵੀ ਲੱਗੇ ਨੇ ਕਿ ਅੰਮ੍ਰਿਤਪਾਲ ਸਿੰਘ ਖੁਦ ਨਸ਼ਾ ਕਰਦੇ ਸੀਗੇ, ਉਹਨਾਂ ਦੀ ਵਹੀਰ ਦੇ ਵਿੱਚ ਜੋ ਨੌਜਵਾਨ ਸੀ ਉਹ ਵੀ ਨਸ਼ਾ ਕਰਦੇ ਸੀਗੇ। ਕਿਵੇਂ ਦੇਖਦੇ ਹੋ ਸਾਰੀ ਘਟਨਾਕ੍ਰਮ ਨੂੰ? ਇੱਕ ਪਾਸੇ ਅੰਮ੍ਰਿਤਪਾਲ ਸਿੰਘ ਨੇ ਕਹਿੰਦੇ ਸੀ ਕਿ ਉਹ ਹੁਣ ਨਸ਼ਾ ਛੁਡਾ ਰਹੇ ਨੇ, ਕਈ ਲੋਕ ਸਾਹਮਣੇ ਆਏ ਸੀ ਕਿ ਸਾਡਾ ਨਸ਼ਾ ਉਰੇ ਛੁਡਾਇਆ ਗਿਆ ਅੰਮ੍ਰਿਤਪਾਲ ਦੀ ਵਹੀਰ ਦੇ ਵਿੱਚ, ਹੁਣ ਉਲਟਾ ਉਹਨਾਂ ਤੇ ਇਲਜ਼ਾਮ ਲੱਗ ਗਏ ਨੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਅਤੇ ਉਹਨਾਂ ਦੀ ਵਹੀਰ ਦੇ ਵਿੱਚ ਜੋ ਨੌਜਵਾਨ ਸੀ ਉਹਨਾਂ ਤੇ ਵੀ ਇਲਜ਼ਾਮ ਲੱਗੇ ਨਸ਼ਾ ਕਰਨ ਦੇ। ਜੀ।
ਦੇਖੋ, ਇਲਜ਼ਾਮ ਲਾਉਣ ਵਾਲਾ ਕੌਣ ਹੈ, ਮੈਂ ਪਹਿਲਾਂ ਇਹਦੇ ਉੱਤੇ ਗੱਲ ਕਰਨੀ ਚਾਹੂੰਗਾ। ਇੱਕ ਨਕਲੀ ਨਿਹੰਗ ਹੈ ਤੇ ਇਹੋ ਜਿਹੇ ਨਕਲੀ ਨਿਹੰਗ ਜਿਹੜੇ ਨੇ ਉਹ ਬਹੁਤ ਤੁਰੇ ਫਿਰਦੇ ਨੇ ਦੇਸ਼ ਵਿਦੇਸ਼ ਦੇ ਵਿੱਚ। ਅਸਲੀ ਨਿਹੰਗ ਜਿਹੜੇ ਹੁੰਦੇ ਨੇ ਉਹ ਹੋਰ ਹੁੰਦੇ ਨੇ, ਪਰ ਨਕਲੀ ਬਾਣਾ ਪਾ ਕੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਉਹ ਵੀ ਹੈਗੇ ਨੇ। ਤੁਸੀਂ ਦੇਖਿਆ ਹੋਣਾ ਇੱਕ ਜਦੋਂ ਰਾਮ ਮੰਦਿਰ ਬਣ ਰਿਹਾ ਸੀ ਤਾਂ ਇੱਕ ਉਦੋਂ ਵੀ ਨਕਲੀ ਨਿਹੰਗ ਆਇਆ ਸੀ, ਉਹ ਕਹਿੰਦਾ ਸੀ ਆਹ ਕਰਾਂਗੇ ਉਹ ਕਰਾਂਗੇ। ਉਸ ਤੋਂ ਬਾਅਦ ਉਹ ਰਾਧਾ ਸੁਆਮੀ ਨੂੰ ਵੀ ਮਿਲਦਾ ਜਾ ਕੇ ਤੇ ਹੋਰਾਂ ਨੂੰ ਵੀ ਮਿਲਦਾ। ਸੋ ਮਤਲਬ ਮੇਰੇ ਕਹਿਣ ਦਾ ਵੀ ਇੱਕ ਬੰਦੇ ਵੱਲੋਂ ਇਲਜ਼ਾਮ ਲਾ ਦੇਣੇ ਤੇ ਉਹਨੂੰ ਜੇ ਸਾਡੀ ਭੋਲੀ ਜਨਤਾ ਉਹਨੂੰ ਸੱਚ ਸਮਝ ਕੇ ਮੰਨ ਲਵੇ ਵੀ ਹਾਂਜੀ ਇੱਕ ਨਿਹੰਗ ਸਿੰਘ ਨੇ ਗੱਲ ਕਹਿ ਦਿੱਤੀ ਹੈ ਤੇ ਵਾਕਈ ਸੱਚ ਹੋਏਗੀ, ਸੋ ਉਹਦੇ ਕੋਈ ਲੌਜਿਕ ਤਾਂ ਹੋਣਾ ਚਾਹੀਦਾ ਨਾ। ਕੋਈ ਗੱਲ ਤੁਸੀਂ ਕੀਤੀ ਹੈ ਉਹਦਾ ਲੌਜਿਕ ਹੁੰਦਾ। ਤੇ ਜੇ ਤੁਸੀਂ ਅੱਜ ਇੱਕੀਵੀਂ ਸਦੀ ਦੇ ਵਿੱਚ ਬਿਨਾਂ ਲੌਜਿਕ ਤੋਂ ਕਿਸੇ ਨੇ ਹਪੜਾ ਥੱਪੜੀ ਦੇ ਵਿੱਚ ਐਂ ਗੱਲਾਂ ਮਾਰ ਦਿੱਤੀਆਂ, ਕੋਈ ਗੱਲਾਂ ਕੋਈ ਕਰੀ ਜਾਂਦਾ ਆ ਜੀ ਏਦਾਂ ਹੋ ਗਿਆ ਜੀ ਉਦਾਂ ਹੋ ਗਿਆ ਜੀ, ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਸੰਤਾਲੀ ਤੋਂ ਲੈ ਕੇ ਅੱਜ ਤੱਕ ਪਤਾ ਹੀ ਨਹੀਂ ਲੱਗਾ ਵੀ ਸਾਡੇ ਨਾਲ ਵਾਪਰਿਆ ਕੀ ਹੈ। ਪਰ ਇਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਕਰਦਾ, ਉਹਦਾ ਭਰਾ ਨਸ਼ੇ ਕਰਦਾ। ਇਹਨਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਆਹ ਬੰਦਾ ਜਿਹੜਾ ਹੈ ਉਹ ਏਜੰਸੀਆਂ ਦਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਬਾਦਲ ਨੂੰ ਪੰਜ ਵਾਰੀ ਮੁੱਖ ਮੰਤਰੀ ਤੁਸੀਂ ਬਣਾ ਦਿੱਤਾ, ਕੈਪਟਨ ਨੂੰ ਤੁਸੀਂ ਬਣਾ ਦਿੱਤਾ, ਜਾਂ ਫਿਰ ਹੋਰ ਲੋਕਾਂ ਨੂੰ ਵੋਟਾਂ ਪਾ ਪਾ ਕੇ ਤੇ ਆਪਣਾ ਘਾਣ ਤੁਸੀਂ ਕਰਵਾ ਲਿਆ। ਤੁਹਾਨੂੰ ਕਿਸ ਤਰੀਕੇ ਦੇ ਨਾਲ ਗੁਲਾਮ ਬਣਾ ਲਿਆ ਗਿਆ ਇਹ ਤੁਹਾਨੂੰ ਪਤਾ ਨਹੀਂ ਲੱਗਾ, ਪਰ ਆਪਣਿਆਂ ਦੇ ਵਿੱਚ ਘਾਟਾਂ ਕੱਢਣੀਆਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਗਲਤ ਹੈ, ਉਹ ਬੰਦਾ ਗਲਤ ਹੈ। ਹੁਣ ਗੱਲ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਕਰੀਏ। ਇਹਨਾਂ ਨੇ ਕਿਹਾ ਕਿ ਇਹ ਸਾਰਾ ਟੋਲਾ ਹੀ ਨਸ਼ੇੜੀ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਜੇ ਪਿਛੋਕੜ ਵੀ ਦੇਖ ਲਈਏ ਨਾ ਤੇ ਉਹਨਾਂ ਦੀ ਵਿਦਵਤਾ, ਉਹਨਾਂ ਦੇ ਕੋਲ ਜਿਹੜਾ ਗਿਆਨ ਹੈ ਉਹ ਇੱਕ ਨਸ਼ੇੜੀ ਦੇ ਕੋਲ ਕਦੇ ਵੀ ਨਹੀਂ ਹੋ ਸਕਦਾ। ਮਾਫ ਕਰਨਾ, ਅੱਜ ਸਾਨੂੰ ਇਹ ਗੱਲ ਕਰਨੀ ਪੈ ਰਹੀ, ਇਹ ਗੱਲ ਕਰਨੀ ਵੀ ਨਹੀਂ ਚਾਹੀਦੀ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ ਅਸੀਂ ਉਸ ਕਰਕੇ ਗੱਲ ਕਰ ਰਹੇ ਹਾਂ। ਸੋ ਇਹ ਜਿੰਨੀ ਵਿਦਵਤਾ, ਜਿੰਨਾ ਗਿਆਨ ਉਹਨਾਂ ਦੇ ਕੋਲ ਹੈ, ਇੱਕ ਬੰਦਾ ਜਿਹੜਾ ਸੈਂਟਰ ਦੇ ਨਾਲ ਮੱਥਾ ਲਾ ਕੇ ਬੈਠਾ ਹੋਇਆ ਉਹ ਇੱਕ ਨਸ਼ਾ ਕਰਨ ਵਾਲਾ ਬੰਦਾ ਨਹੀਂ ਕਰ ਸਕਦਾ। ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਸਟੇਟਾਂ ਜਿਹੜੀਆਂ ਹੁੰਦੀਆਂ, ਮੈਂ ਇਕੱਲੇ ਭਾਰਤ ਦੀ ਗੱਲ ਨਹੀਂ ਕਰਦਾ, ਦੁਨੀਆ ਦੇ ਵਿੱਚ ਅੱਜ ਅਮਰੀਕਾ ਦੇ ਜਿਹੜੇ ਨੇਟਿਵ ਰੈੱਡ ਇੰਡੀਅਨ ਸੀਗੇ ਉਹ ਸੜਕਾਂ ਤੇ ਰੁਲ ਰਹੇ, ਨਸ਼ੇ ਕਰ ਰਹੇ ਨੇ। ਉਹਨਾਂ ਦੀਆਂ ਕਈ ਸਟਰੀਟਾਂ ਜਾਂ ਵੀਡੀਓ ਤੁਸੀਂ ਦੇਖੋਗੇ ਤਾਂ ਉਹ ਨਸ਼ੇ ਦੇ ਵਿੱਚ ਧੁੱਤ ਮੁੰਡੇ ਕੁੜੀਆਂ ਉਹਨਾਂ ਦੇ ਜਿਹੜੇ ਸੀਗੇ ਉਹ ਉਹ ਤੁਹਾਨੂੰ ਮਿਲਣਗੇ। ਕਈ ਸਟਰੀਟਾਂ ਕੈਲੀਫੋਰਨੀਆ ਦੀਆਂ ਜਾਂ ਹੋਰ ਸਟੇਟਾਂ ਦੇ ਵਿੱਚ ਵੀਡੀਓ ਕਾਫੀ ਨੇ, YouTube ਦੇ ਉੱਤੇ ਤੁਸੀਂ ਦੇਖ ਲਿਓ ਜਾ ਕੇ। ਸੋ ਸਾਰਾ ਦਿਨ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਰਹਿੰਦੇ ਆ, ਉਹ ਕਹਿੰਦੇ ਆ ਵੇਖੋ ਇਹਨਾਂ ਦਾ ਕੀ ਹਾਲ ਹੈ। ਮਤਲਬ ਉਸ ਤੋਂ ਬਾਅਦ ਜਦੋਂ ਚੀਨ ਦੀ ਗੱਲ ਕਰ ਲਈਏ, ਚੀਨ ਦੇ ਵਿੱਚ ਇੱਕ ਸਮਾਂ ਸੀ ਜਦੋਂ ਅਫੀਮ ਬੜੇ ਵੱਡੇ ਪੱਧਰ ਦੇ ਉੱਤੇ ਵੰਡੀ ਗਈ ਸਾਜ਼ਿਸ਼ ਤਹਿਤ। ਮਤਲਬ ਮੇਰੇ ਕਹਿਣ ਦਾ ਕਿ ਸਰਕਾਰਾਂ ਦਾ ਮੋਟਿਵ ਹੁੰਦਾ ਜਦ ਜਿਹੜੀ ਸਟੇਟ ਨੂੰ ਨਸ਼ਾ ਲਾਉਣਾ, ਜਿਹੜੇ ਦੇਸ਼ ਨੂੰ ਨਸ਼ਾ ਲਾਉਣਾ ਹੈ, ਕਿ ਇਹ ਲੋਕ ਨਾਪੁੰਸਕ ਬਣ ਜਾਣ।
ਇਹ ਲੋਕ ਆਪਣੇ ਹੱਕਾਂ ਦੀ ਆਵਾਜ਼ ਨਾ ਚੁੱਕ ਸਕਣ, ਇਸੇ ਲਈ ਨਸ਼ਾ ਜਿਹੜਾ ਹੈ ਉਹ ਵਾੜਿਆ ਜਾਂਦਾ ਹੈ। ਇਹ ਸਿਰਫ ਦੇਸ਼ਾਂ ਦੀ ਗੱਲ ਹੀ ਨਹੀਂ, ਸਟੇਟਾਂ ਦੀ ਗੱਲ ਹੀ ਨਹੀਂ, ਆਮ ਕਈ ਵਾਰੀ ਸ਼ਰੀਕੇ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਕਿਸੇ ਨਾਲ ਲਾਗ ਡਾਟ ਹੋਵੇ ਨਾ, ਤੇ ਉਹ ਕੀ ਕਰਦੇ ਆ, ਜਾਣਬੁੱਝ ਕੇ ਕੋਈ ਮੁੰਡਾ ਜਿਹੜਾ ਉਹਨਾਂ ਦਾ ਹੁੰਦਾ ਹੈ ਵਿਰੋਧੀਆਂ ਦਾ, ਉਹਨੂੰ ਨਸ਼ਾ ਨਸ਼ੇ ਤੇ ਲਾ ਦਿੰਦੇ ਆ। ਉਹਦਾ ਮਤਲਬ ਹੀ ਇਹ ਹੁੰਦਾ ਵੀ ਜਿਹੜਾ ਬੰਦਾ ਨਸ਼ਾ ਕਰਦਾ ਹੈ ਉਹ ਕਦੀ ਆਪਣੇ ਹੱਕ ਦੀ ਗੱਲ, ਕਦੀ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਗੱਲ, ਕਦੀ ਉਹ ਮਿਹਨਤਕਸ਼ ਨਹੀਂ ਹੋ ਸਕਦਾ, ਕਦੇ ਅੱਗੇ ਨਹੀਂ ਵੱਧ ਸਕਦਾ, ਜਿਹੜੇ ਬੰਦੇ ਨੂੰ ਨਸ਼ੇ ਦਾ ਜਿਹੜਾ ਹੈ ਉਹ ਜ਼ਹਿਰ ਲੱਗ ਗਿਆ। ਇਹ ਗੱਲਾਂ ਆਮ ਲੋਕ ਵੀ ਨੋਟ ਕਰ ਲੈਣ, ਆਮ ਨੌਜਵਾਨ ਵੀ। ਜਿਹੜਾ ਬੰਦਾ ਨਸ਼ਾ ਕਰ ਗਿਆ ਨਾ, ਜਿਹੜਾ ਬੰਦਾ ਨਸ਼ੇ ਦੇ ਵਿੱਚ ਪੈ ਗਿਆ, ਉਹ ਕਦੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਏਗਾ। ਇਹ ਗੱਲ ਨੋਟ ਕਰ ਲਿਓ ਤੁਸੀਂ। ਨਸ਼ੇ ਤੋਂ ਬਿਨਾਂ ਵਾਲੇ ਜਿਹੜੇ ਨੌਜਵਾਨ ਨੇ, ਜਿਹੜੇ ਐਨ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਦੇ ਆ, ਕਾਮਯਾਬ ਉਹੀ ਹੋਏ ਆ।
ਹਾਂ ਦਲਜੀਤ ਸਿੰਘ, ਮੈਂ ਗੱਲ ਰੋਕ ਰਿਹਾ, ਮੈਂ ਤੁਹਾਡੀ ਗੱਲ ਰੋਕ ਰਿਹਾ ਕਿਉਂਕਿ ਮੈਂ ਇੱਕ ਫੈਕਟ ਵਿੱਚ ਹੋਰ ਐਡ ਕਰ ਦਵਾਂ, ਕਿਉਂਕਿ ਜੋ ਇਲਜ਼ਾਮ ਲਾਏ ਗਏ ਨੇ ਉਸ ਦੇ ਸਬੂਤ ਵੀ, ਸਬੂਤ ਦੇ ਤੌਰ ਤੇ ਅੰਮ੍ਰਿਤਪਾਲ ਸਿੰਘ ਦੀ ਇੱਕ ਫੋਟੋ ਅੱਗੇ ਰੱਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਹੱਥ ਵਿੱਚ ਕੀ ਹੈ ਕੁਝ ਵੀ ਸਾਬਤ ਨਹੀਂ ਹੋ ਪਾ ਰਿਹਾ। ਦਾਅਵਾ ਕੀਤਾ ਜਾ ਰਿਹਾ ਕਿ ਚਿੱਟਾ ਨਸ਼ਾ ਕਰ ਰਹੇ ਸੀਗੇ।
ਦੇਖੋ, ਮੈਂ ਫੇਰ ਕਹਾਂਗਾ ਕਿ ਲਾਹਣਤ ਹੈ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਉਹਦੀ ਕੀਤੀ ਜਿਹੜੀ ਹੈ ਹੁਣ ਤੱਕ ਦੀ ਕਮਾਈ ਉਹ ਨਹੀਂ ਦੇਖੀ, ਪਰ ਇੱਕ ਫੋਟੋ ਬਣਾ ਕੇ ਪੇਸ਼ ਕਰ ਦਿੱਤੀ ਹੈ। ਸੋ ਆਪਾਂ ਦੇਖੀਏ ਕਿ ਸਾਡੇ ਲੋਕਾਂ ਦਾ ਘਟੀਆ ਮਾਨਸਿਕ ਪੱਧਰ ਜਿਹੜਾ ਹੈ ਉਹ ਕਿੰਨਾ ਹੋ ਚੁੱਕਿਆ। ਇੱਕ ਦੋ ਨੌਜਵਾਨ ਨੇ, ਇੱਕ ਇਟਲੀ ਤੋਂ ਹੈ, ਇੱਕ ਹੋਰ ਹੈ ਪੰਜਾਬ ਦੇ ਵਿੱਚ, ਉਹ ਸਾਰਾ ਦਿਨ ਬੈਠੇ ਫੇਸਬੁੱਕ ਦੇ ਉੱਤੇ ਭਕਾਈ ਮਾਰੀ ਜਾਂਦੇ ਆ, ਇਹ ਜੀ ਐ ਜੀ ਓਂ ਜੀ, ਅਸੀਂ ਤੇ ਨਾਲ ਨਹੀਂ ਰਲੇ, ਆ ਜੀ ਹੁਣ ਚਿੱਠੀ ਕਿਉਂ ਨਹੀਂ ਆਈ, ਇਹ ਜੀ ਐਦਾਂ ਆ ਉਦਾਂ ਆ। ਸੋ ਆ ਇੱਕ ਹੋਰ ਫੋਟੋ ਜੀ ਕੱਢ ਦਿੱਤੀ ਹੈ। ਅੱਜ ਕੱਲ ਫੋਟੋਆਂ ਤੇ ਇਹ ਤਾਂ ਬਹੁਤ ਘਟੀਆ ਕੁਆਲਿਟੀ ਦੀ ਫੋਟੋ ਹੈ, ਇਹ ਤਾਂ ਧੁੰਦਲੀ ਜੀ ਫੋਟੋ ਹੈ। ਜੇ ਅਸਲੀ ਵੀ ਬਣਾਉਣੀ ਚਾਹਣ ਨਾ ਤੇ ਅੱਜ ਬਣ ਜਾਂਦੀ ਹੈ। ਤੁਸੀਂ ਆਪ ਬਣਾ ਕੇ ਦੇਖ ਲਓ, ਏ ਆਈ ਟੂਲ ਲਓ, ਕੋਈ ਸੌਫਟਵੇਅਰ ਲਓ, ਉਹਦੇ ਨਾਲ ਤੁਸੀਂ ਜੋ ਮਰਜ਼ੀ ਬਣਾ ਲਓ। ਉਦਾਹਰਨ ਦੇ ਤੌਰ ਤੇ sidhu ਮੂਸੇਵਾਲੇ ਦਾ ਗੀਤ ਹੁਣ ਜਿਹੜਾ ਰਿਲੀਜ਼ ਹੋਇਆ ਸਟੈਫ ਲੰਡਨ ਦੇ ਨਾਲ, ਉਹ ਗੀਤ ਦੇ ਐਕਸਟਰਾ ਮਤਲਬ ਕਿ ਕੁਝ ਟੱਪੇ ਜਿਹੜੇ ਆ ਉਹ ਬਣਾ ਦਿੱਤੇ ਗਏ ਨੌਜਵਾਨਾਂ ਵੱਲੋਂ। ਉਹ ਤੁਹਾਨੂੰ ਲੱਗੇਗਾ ਹੀ ਨਹੀਂ ਵੀ sidhu ਮੂਸੇਵਾਲੇ ਤੋਂ ਇਲਾਵਾ ਮਤਲਬ ਕਿ ਕੋਈ ਹੋਰ ਬੋਲ ਰਿਹਾ। ਤੁਸੀਂ ਕਹੋਗੇ ਹੂ ਬਹੂ ਜਿਹੜਾ sidhu ਮੂਸੇਵਾਲਾ। ਤੁਸੀਂ ਦੇਖੋ ਉਸ ਵੀਡੀਓ ਦੇ ਵਿੱਚ ਵੀ sidhu ਮੂਸੇਵਾਲੇ ਨੂੰ ਏ ਆਈ ਦੇ ਟੂਲ ਦੇ ਨਾਲ ਜਿਹੜਾ ਹੈ ਉਹ ਦਿਖਾ ਦਿੱਤਾ ਗਿਆ। ਮਤਲਬ ਇਹ ਤਾਂ ਬਹੁਤ ਛੋਟੀਆਂ ਗੱਲਾਂ ਰਹਿ ਗਈਆਂ, ਸਾਡੇ ਲੋਕ ਉੱਥੇ ਤੱਕ ਹੀ ਰਹਿ ਗਏ ਆ। ਮੈਨੂੰ ਲੱਗਦਾ ਵੀ ਦੁਨੀਆ ਬਹੁਤ ਅੱਗੇ ਲੰਘ ਚੁੱਕੀ ਹੈ। ਅੱਜ ਤੁਹਾਨੂੰ ਮੈਂ ਇਹ ਵੀ ਗੱਲ ਦੱਸਣਾ ਚਾਹਾਂਗਾ ਇੱਥੇ ਕਿ ਚਾਈਨਾ ਦੇ ਵਿੱਚ ਅਸੀਂ ਪਹਿਲੀਆਂ ਵੀ ਕਿਤੇ ਵੀਡੀਓਜ਼ ਵਿੱਚ ਗੱਲਾਂ ਕੀਤੀਆਂ ਹੋਈਆਂ, ਤੁਸੀਂ ਗੂਗਲ ਦੇ ਉੱਤੇ ਜਾ ਕੇ, ਯੂਟਿਊਬ ਤੇ ਜਾ ਕੇ ਵੀਡੀਓਜ਼ ਦੇਖ ਸਕਦੇ ਹੋ, ਇਹ ਕੋਈ ਵੱਡੀ ਗੱਲ ਨਹੀਂ ਜਿਹੜੀ ਮੈਂ ਦੱਸਣ ਲੱਗਿਆ। ਚਾਈਨਾ ਨੇ ਜਾਨਵਰਾਂ ਦੇ ਕਲੋਨ ਤਿਆਰ ਕਰ ਲਏ ਆ, ਮਤਲਬ ਕਿ ਉਹਦੇ ਲਈ ਤੁਹਾਨੂੰ ਕੋਈ ਬਰਥ ਲੈਣ ਦੀ, ਜਾਨਵਰ ਨੂੰ ਬਰਥ ਲੈਣ ਦੀ ਲੋੜ ਨਹੀਂ, ਉਹ ਕਾਪੀ ਮਾਰਨਗੇ, ਕਾਪੀ ਪੇਸਟ ਕਰਨਗੇ ਤਾਂ ਜਾਨਵਰ ਬਣ ਜਾਊਗਾ। ਉਹਨਾਂ ਨੇ ਆਲਰੇਡੀ ਇਹਦਾ ਜਿਹੜਾ ਐਕਸਪੈਰੀਮੈਂਟ ਹੈਗਾ ਉਹ ਮੰਕੀਜ਼ ਦੇ ਉੱਤੇ ਕਰ ਦਿੱਤਾ। ਉਹਨਾਂ ਨੇ ਚੂਹਿਆਂ ਦੇ ਦਿਮਾਗਾਂ ਦੇ ਉੱਤੇ ਇੱਕ ਟਰਾਂਸਮੀਟਰ ਲਾ ਦਿੱਤਾ ਜਿਹਦੇ ਨਾਲ ਚੂਹਿਆਂ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ। ਚੂਹਾ ਉਹੀ ਕਰੇਗਾ ਜੋ ਉਹ ਜਿਹੜਾ ਉਹਦੇ ਸਿਰ ਦੇ ਵਿੱਚ ਲੱਗਿਆ ਹੋਇਆ ਟਰਾਂਸਮੀਟਰ ਹੈ। ਸੋ ਅੱਜ ਆਪਾਂ ਕਿੱਥੇ ਫਸੇ ਫਿਰਦੇ ਹਾਂ, ਆਹ ਛੋਟੀਆਂ ਛੋਟੀਆਂ ਗੱਲਾਂ, ਆਹ ਜੀ ਫੋਟੋ ਆ ਗਈ ਹੈ ਜੀ, ਹੱਥ ਤੇ ਚਿੱਟਾ ਰੱਖਿਆ। ਸੋ ਇਦਾਂ ਅੰਮ੍ਰਿਤਪਾਲ ਸਿੰਘ ਹੋਰੀ ਫੋਟੋ ਖਿਚਾਉਣਗੇ, ਜਾਂ ਉਹ ਪਬਲਿਕਲੀ ਮਤਲਬ ਕੀ ਆ ਸਾਰਾ ਕੁਝ ਕਰਦੇ ਫਿਰਦੇ ਆ। ਸੋ ਬੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਜੋ ਸਾਡੇ ਲੋਕਾਂ ਨੂੰ ਸਮਝਣੀਆਂ ਪੈਣਗੀਆਂ ਕਿ ਕਦੋਂ ਤੁਹਾਨੂੰ ਭਟਕਾਇਆ ਜਾਂਦਾ। ਤੁਸੀਂ ਉਹ ਵੀ ਵੇਲਾ ਯਾਦ ਕਰ ਲਓ ਨਾ, ਜਦੋਂ ਫੇਕ ਫੋਟੋਆਂ ਪਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਦਿਖਾਈਆਂ ਗਈਆਂ, ਗੱਡੇ ਦੇ ਉੱਤੇ ਬੈਠੇ ਆ ਜੀ, ਆ ਮੋਟਰਸਾਈਕਲ ਨਾਲ ਫੜਿਆ ਹੋਇਆ ਜੀ, ਇੱਕ ਰੇਹੜੀ ਦੇ ਉੱਤੇ ਬਿਠਾ ਦਿੱਤੇ। ਦੱਸੋ, ਜਿਹੜਾ ਬੰਦਾ ਰੂਪੋਸ਼ ਹੋਇਆ ਹੋਇਆ ਉਹ ਰੇਹੜੀ ਦੇ ਉੱਤੇ ਬਹਿ ਕੇ ਨਾਲ ਮੋਟਰਸਾਈਕਲ ਰੱਖਿਆ ਹੋਊਗਾ ਉਹਨੇ? ਫਿਰ ਉਹ ਕਿਤੇ ਬੈਠੇ ਜੀ ਐਨਰਜੀ ਡਰਿੰਕ ਪੀ ਰਹੇ ਆ। ਸੋ ਇਹ ਬਹੁਤ ਮਤਲਬ ਕਿ ਵਾਹਿਯਾਤ ਗੱਲਾਂ ਨੇ, ਇਹਦੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ। ਤੇ ਜਦੋਂ ਤੁਹਾਨੂੰ ਇਹ ਲੱਗੇ ਨਾ, ਜਦੋਂ ਇਹ ਮਹਿਸੂਸ ਕਰੋ ਕਿ ਜਦੋਂ ਇੰਨੀਆਂ ਜ਼ਿਆਦਾ ਜਿਹੜੀਆਂ ਨੇ ਸਾਜ਼ਿਸ਼ਾਂ ਚੱਲਣ ਲੱਗ ਪੈਣ ਤੇ ਫਿਰ ਉੱਥੇ ਕੋਈ ਗੱਲ ਖਾਸ ਜ਼ਰੂਰ ਹੈ, ਮਤਲਬ ਕਿ ਉਸ ਬੰਦੇ ਦਾ ਇੰਨਾ ਵਿਰੋਧ ਕਿਉਂ ਹੋ ਰਿਹਾ, ਆਪਾਂ ਨੂੰ ਇਹ ਸੋਚਣਾ ਚਾਹੀਦਾ। ਹੁਣ ਫਿਰ ਗੱਲ ਮੈਂ ਉੱਥੇ ਲਿਆਉਣੀ ਚਾਹੁੰਦਾ, ਥੋੜੀ ਲੰਬੀ ਹੋ ਗਈ ਹੈ, ਕਿ ਮਤਲਬ ਕਿ ਨਸ਼ਾ ਕਰਨ ਵਾਲਾ ਬੰਦਾ ਐਡੀ ਚੜ੍ਹਦੀ ਕਲਾ ਵਾਲਾ ਜੀਵਨ ਜਿਹੜਾ ਉਹ ਨਹੀਂ ਬਤੀਤ ਕਰ ਸਕਦਾ, ਉਹ ਸਿੱਖੀ ਸਰੂਪ ਦੇ ਵਿੱਚ ਨਹੀਂ ਆ ਸਕਦਾ। ਉਹਨੂੰ ਉਹਨੂੰ ਲੱਗੇਗਾ ਕਿ ਹਾਂ ਭਾਈ ਨਹੀਂ, ਮੈਂ ਨਹੀਂ ਇਹ ਕਰਨਾ, ਜਾਂ ਫਿਰ ਅੰਮ੍ਰਿਤ ਪਾਨ ਕਰਕੇ ਫਿਰ ਕਹੇਗਾ ਵੀ ਮੈਂ ਸਾਰੇ ਪੰਜਾਬ ਦੇ ਨੌਜਵਾਨਾਂ ਦਾ ਨਸ਼ਾ ਛਡਾਵਾਂਗਾ। ਫਿਰ ਉਹ ਪੂਰੇ ਭਾਰਤ ਦੇ ਆਲ ਓਵਰ ਜਿੰਨੇ ਮੀਡੀਆ ਚੈਨਲ ਨੇ ਉਹਨਾਂ ਦੇ ਵੱਡੇ ਪੱਤਰਕਾਰਾਂ ਨੂੰ ਚੈਲੰਜ ਕਰਦਾ ਕਿ ਜਿਹੜਾ ਮਰਜ਼ੀ ਮੇਰੇ ਨਾਲ ਆ ਕੇ ਡਿਬੇਟ ਕਰ ਲੇ, ਇੱਕ ਨਸ਼ੇੜੀ ਨਹੀਂ ਕਰ ਸਕਦਾ। ਸੋ ਇਹ ਗੱਲਾਂ ਆਪਾਂ ਨੂੰ ਮਨ ਦੇ ਵਿੱਚੋਂ ਕੱਢ ਦੇਣੀਆਂ ਚਾਹੀਦੀਆਂ। ਹੁਣ ਗੱਲ ਆਪਾਂ ਭਾਈ ਹਰਪ੍ਰੀਤ ਸਿੰਘ ਦੀ ਕਰੀਏ, ਜਿਹੜੇ ਉਹਨਾਂ ਦੇ ਵੱਡੇ ਭਰਾ ਤਾਂ ਜਿਨ੍ਹਾਂ ਨੂੰ ਫੜਿਆ ਹੋਇਆ। ਸੋ ਉਹਨਾਂ ਦੇ ਵਕੀਲ ਵੀ ਕੱਲ ਸਾਹਮਣੇ ਆਏ ਆ। ਵਕੀਲ ਸਾਹਮਣੇ ਆ ਕੇ ਉਹਨਾਂ ਨੇ ਬੜਾ ਵੱਡਾ ਖੁਲਾਸਾ ਕਰ ਦਿੱਤਾ ਹੈ ਕਿ ਉਹ ਜਿਮ ਲਾਉਣ ਦੇ ਸ਼ੌਕੀਨ ਨੇ ਭਾਈ ਹਰਪ੍ਰੀਤ ਸਿੰਘ ਤੇ ਨਾਲ ਜਿਹੜਾ ਮੁੰਡਾ ਹੈ ਲਵਪ੍ਰੀਤ ਸਿੰਘ, ਇਹ ਜਿਮ ਲਾਉਂਦੇ ਨੇ। ਜਿਮ ਦੇ ਵਿੱਚ ਸਟੀਰੋਇਡ ਜਿਹੜੀ ਇੱਕ ਇੱਕ ਪ੍ਰੋਡਕਟ ਹੁੰਦਾ ਹੈ ਜਿਮ ਵਾਸਤੇ, ਜਿਹਦੇ ਨਾਲ ਮਤਲਬ ਕਿ ਜ਼ਿਆਦਾ ਐਕਸਰਸਾਈਜ਼ ਕੀਤੀ ਜਾ ਸਕਦੀ ਹੈ, ਮਸਲ ਗੇਨ ਹੁੰਦੇ ਨੇ ਵਗੈਰਾ ਵਗੈਰਾ, ਉਹ ਸਾਰਿਆਂ ਨੂੰ ਪਤਾ ਹੀ ਹੋਣਾ ਤੁਹਾਨੂੰ। ਸੋ ਉਹ ਲੈਂਦੇ ਆ ਉਹ, ਤੇ ਜਦੋਂ ਕਹਿੰਦੇ ਕਿ ਕੋਈ ਵੀ ਉਹ ਲੈਂਦਾ ਹੈ ਤੇ ਉਹਦਾ ਜਿਹੜਾ ਡੋਪ ਟੈਸਟ ਹੈ ਉਹ ਪੋਜ਼ਿਟਿਵ ਆ ਜਾਂਦਾ। ਸੋ ਦੇਖੋ, ਇਸੇ ਤਰੀਕੇ ਨਾਲ ਪ੍ਰਵਿੰਦਰ ਝੋਟੇ ਦੀ ਗੱਲ ਆਪਾਂ ਕਰਦੇ ਹਾਂ, ਉਹਨੂੰ ਵੀ ਕਿਹਾ ਗਿਆ ਸੀ ਲਓ ਜੀ ਇਹ ਤਾਂ ਡਰੱਗ 'ਚ ਪੋਜ਼ਿਟਿਵ ਆ ਗਿਆ, ਇਹ ਤਾਂ ਖੁਦ ਨਸ਼ੇ ਛਡਾਉਣ ਦੀ ਗੱਲ ਕਰਦਾ। ਪਰ ਜਦੋਂ ਗੱਲ ਨਿਕਲੀ ਉਹ ਕਹਿੰਦੇ ਜੀ ਮੋਰਫਿਨ ਜਿਹੜੀ ਇੱਕ ਦਵਾਈ ਹੁੰਦੀ ਹੈ ਉਹ ਲੈਂਦਾ ਸੀ ਉਹ, ਸੋ ਉਹਦੇ ਨਾਲ ਉਹ ਉਹਦਾ ਡੋਪ ਟੈਸਟ ਜਿਹੜਾ ਹੈਗਾ ਉਹ ਪੋਜ਼ਿਟਿਵ ਆ ਗਿਆ। ਸੋ ਇਹ ਗੱਲਾਂ ਜਿਹੜੀਆਂ ਨੇ ਬਹੁਤ ਹਾਸੋਹੀਣੀਆਂ ਪਰ ਬੜੀਆਂ ਗੰਭੀਰ ਨੇ ਕਿ ਦੇਖੋ ਕਿਵੇਂ ਸਾਜ਼ਿਸ਼ਾਂ ਚੱਲੀਆਂ ਜਾਂਦੀਆਂ ਪੰਜਾਬ ਦੇ ਜਾਇਆਂ ਦੇ ਵਿਰੁੱਧ, ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ। ਕੋਈ ਭਾਈ ਅੰਮ੍ਰਿਤਪਾਲ ਸਿੰਘ ਕੋਈ ਪਰਸਨਲ ਤਾਂ ਗੱਲ ਕਰਦਾ ਨਹੀਂ ਕਿ ਭਾਈ ਮੈਨੂੰ ਦੇ ਦਿਓ, ਮੈਨੂੰ ਕੋਈ ਮੇਰਾ ਪੈਸਾ ਬਣ ਜਾਏ, ਮੈਂ ਵੱਡਾ ਬੰਦਾ ਬਣ ਜਾ, ਮੈਂ ਆਹ ਕਰ ਲਵਾਂ। ਮਤਲਬ ਕਿ ਆਪਣੀ ਜਾਨ ਉਹਨੇ ਦਾਅ ਤੇ ਲਾਈ ਹੋਈ ਹੈ, ਅੱਜ ਜੇਲ੍ਹ ਦੇ ਵਿੱਚ ਬੈਠਾ ਹੈ ਤੁਹਾਡੇ ਸਾਰਿਆਂ ਦੇ ਕਰਕੇ, ਤੇ ਤੁਸੀਂ ਉਹਦੇ ਉੱਤੇ ਇਦਾਂ ਦੀਆਂ ਅਲਾਮਤਾਂ, ਇਦਾਂ ਦੀਆਂ ਸਾਜ਼ਿਸ਼ਾਂ ਘੜ ਕੇ, ਨਕਲੀ ਫੋਟੋਆਂ ਜਾਂ ਫਿਰ ਉਹਨਾਂ ਦੇ ਉੱਤੇ ਇਲਜ਼ਾਮ ਲਾ ਕੇ, ਨਕਲੀ ਨਿਹੰਗ ਬਾਣੇ ਦੇ ਵਿੱਚ ਬਹਿ ਕੇ ਤੁਸੀਂ ਇੰਟਰਵਿਊ ਦਿੰਦੇ ਹੋ। ਸੋ ਇੰਟਰਵਿਊ ਲੈਣ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਬੜੀਆਂ ਜ਼ਰੂਰੀ ਨੇ ਕਿ ਭਾਈ ਜਿਹੜਾ ਬੰਦਾ ਕੁਝ ਕਰਦਾ ਉਹਨੂੰ ਕਰ ਲੈਣ ਦਿਓ, ਤੁਸੀਂ ਜੇ ਕੁਝ ਨਹੀਂ ਕਰਨਾ ਤੇ। ਪੰਜਾਬ ਦੇ ਹਾਲਾਤ ਦੇਖੋ, ਜੇ ਕੋਈ ਆਪਣੀ ਬੰਦਾ ਜਾਨ ਦਾਅ ਤੇ ਲਾ ਗਿਆ, ਤੁਸੀਂ ਸਿੱਧੂ ਦੀਪ ਸਿੱਧੂ ਨੂੰ ਵੀ ਇਹੀ ਕਿਹਾ ਸੀ ਕਿ ਉਹ bjp ਦਾ ਬੰਦਾ।
ਅੱਜ ਇਹ ਵੀ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ bjp ਦਾ ਬੰਦਾ। ਦੋਨੋਂ ਭਰਾ, ਦੋਨੋਂ ਬੱਚੇ ਇਹਨਾਂ ਮਾਤਾ ਪਿਤਾ ਦੇ ਇਸ ਵੇਲੇ ਜੇਲ੍ਹਾਂ ਦੇ ਵਿੱਚ ਨੇ ਤੇ ਫਿਰ ਵੀ ਕਹਿੰਦੇ ਆ ਕਿ ਇਹ bjp ਦਾ ਬੰਦਾ। ਸੋ ਆਪਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਅਸੀਂ ਕਿੰਨੇ ਕੁ ਇੰਟੈਲੈਕਚੁਅਲ, ਕਿੰਨਾ ਕੁ ਸਾਡਾ ਦਿਮਾਗ ਕੰਮ ਕਰਦਾ ਹੈ, ਕੀ ਕਿੰਨੀ ਕੁ ਅਸੀਂ ਸੋਚ ਰੱਖਦੇ ਹਾਂ। ਜੇ ਤੁਸੀਂ ਜੇ ਤੁਸੀਂ ਜਿਹੜੇ ਲੋਕ ਨੇ ਜਿਨ੍ਹਾਂ ਨੇ ਜਨਮ ਲਿਆ ਕੋਈ ਅੱਜ ਤੋਂ ਪੰਜਾਹ ਸਾਲ ਪਹਿਲਾਂ, ਕਿਸੇ ਨੇ ਪੈਂਤੀ ਸਾਲ ਪਹਿਲਾਂ, ਸੋ ਤੁਸੀਂ ਪੈਂਤੀ ਸਾਲਾਂ 'ਚ, ਪੰਜਾਹ ਸਾਲਾਂ ਦੇ ਵਿੱਚ ਜਾਂ ਫਿਰ ਸੱਤਰਾਂ ਸਾਲਾਂ ਦੀ ਉਮਰ 'ਚ ਆ ਕੇ ਵੀ ਜੇ ਕੁਝ ਸਿੱਖਿਆ ਨਹੀਂ ਤਾਂ ਫਿਰ ਤੁਹਾਡੇ ਜਨਮ ਲੈਣ ਦਾ ਵੀ ਮੈਨੂੰ ਲੱਗਦਾ ਵੀ ਏਡਾ ਫਾਇਦਾ ਨਹੀਂ। ਮਾਫ ਕਰਨਾ ਇਹ ਥੋੜ੍ਹੇ ਜਿਹੇ ਸ਼ਬਦ ਜਿਹੜੇ ਮੈਂ ਸਖਤ ਵਰਤ ਰਿਹਾ। ਸੋ ਇਹੀ ਗੱਲ ਆਪਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ। ਤੁਸੀਂ ਕੁਝ ਐਡ ਕਰਨਾ ਚਾਹੋ ਤੇ ਕਰ ਸਕਦੇ ਹੋ।
ਜੀਜਾ ਸਿੰਘ ਜੀ, ਆਪਾਂ ਜਿੱਥੇ ਗੱਲ ਕਰੀਏ, ਜਿੱਥੇ ਇਲਜ਼ਾਮ ਲੱਗਦੇ ਪਏ ਨੇ, ਉੱਥੇ ਕਈ ਨੌਜਵਾਨ ਸਾਹਮਣੇ ਆ ਕੇ ਖੁਦ ਦੇ ਸਪਸ਼ਟੀਕਰਨ ਵੀ ਦੇ ਰਹੇ ਨੇ ਕਿ ਅਸੀਂ ਨਸ਼ਾ ਕਰਦੇ ਸੀ, ਪਰ ਅਸੀਂ ਅੰਮ੍ਰਿਤਪਾਲ ਸਿੰਘ ਦੇ ਵਹੀਰ ਨਾਲ ਜੁੜ ਕੇ ਨਸ਼ਾ ਛੱਡਿਆ ਹੈ। ਅਖੀਰ ਤੁਹਾਨੂੰ ਜੋ ਅਸੀਂ ਮੈਸੇਜ ਦੇਣਾ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਦੇ ਸਕਦੇ ਹੋ, ਕਿਉਂਕਿ ਕਈ ਤਰ੍ਹਾਂ ਦੀਆਂ ਗੱਲਾਂ ਉੱਠਦੀਆਂ ਪਈਆਂ ਨੇ, ਕੋਈ ਨਸ਼ੇ ਕਰਨ ਦੇ ਇਲਜ਼ਾਮ ਲਾ ਰਿਹਾ ਅਤੇ ਕਈ ਕਹਿ ਰਹੇ ਨੇ ਕਿ ਅਸੀਂ ਉਹਨਾਂ ਦੇ ਵਹੀਰ ਨਾਲ ਜੁੜ ਕੇ ਅਸੀਂ ਨਸ਼ਾ ਛੱਡਿਆ ਵੀ ਹੈ। ਜੀ,
ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਖਾੜਕੂ ਸੰਘਰਸ਼ ਜ਼ੋਰਾਂ ਤੇ ਸੀ ਨਾ, ਉਸ ਵੇਲੇ ਵੀ ਇਲਜ਼ਾਮ ਲਾਏ ਜਾਂਦੇ ਸੀ ਕਿ ਇਹ ਜੀ ਘਰਾਂ ਦੇ ਵਿੱਚ ਜਾ ਕੇ ਜਿਹੜੇ ਖਾੜਕੂ ਨੇ ਇਹ ਉਹਨਾਂ ਦੀਆਂ ਬੇਟੀਆਂ ਦੇ ਨਾਲ ਜਿਹੜਾ ਉਹਨਾਂ ਦੀ ਬੇਪਤੀ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਆ। ਪਰ ਬਾਅਦ ਚ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਇਹ ਗੱਲਾਂ ਸਾਹਮਣੇ ਆਈਆਂ ਕਿ ਇਹ ਆਲਮ ਸੈਨਾ, ਜਿਹੜਾ ਇਜ਼ਹਾਰ ਆਲਮ ਉਸ ਵੇਲੇ ਦਾ ਵੱਡਾ ਪੁਲਿਸ ਅਫਸਰ ਸੀ, ਉਹਨੇ ਇੱਕ ਸੈਨਾ ਬਣਾਈ ਹੋਈ ਸੀ। ਇੱਕ ਕੇ ਪੀ ਐਸ ਗਿੱਲ ਨੇ ਆਪਣੇ ਗੁੰਡਾ ਗਰੁੱਪ ਬਣਾਏ ਹੋਏ ਸੀ ਜੋ ਸਿੱਖੀ ਭੇਸ ਦੇ ਵਿੱਚ ਹੁੰਦੇ ਸੀ। ਸਿੱਖੀ ਭੇਸ ਦੇ ਵਿੱਚ ਰਹਿ ਕੇ ਉਹ ਰਾਤਾਂ ਨੂੰ ਲੁੱਟਾਂ ਖੋਹਾਂ ਕਰਦੇ ਸੀ ਤੇ ਫਿਰ ਉਹਨਾਂ ਨੂੰ ਫੜਾ ਵੀ ਦਿੱਤਾ ਜਾਂਦਾ ਸੀ। ਤੇ ਫਿਰ ਲੋਕਾਂ ਦੇ ਵਿੱਚ ਇਹ ਜਿਹੜੀ ਮਤਲਬ ਕਿ ਇੱਕ ਖਾੜਕੂਆਂ ਪ੍ਰਤੀ ਬੜੀ ਇੱਕ ਪਿਆਰ ਜਿਹੜਾ ਸੀਗਾ ਉਸ ਵੇਲੇ, ਉਹਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਸੀ ਕਿ ਲੋਕ ਹਟ ਜਾਣ ਇਸ ਲਹਿਰ ਦੇ ਨਾਲੋਂ। ਸੋ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾਂਦੀਆਂ। ਹੁਣ ਇੱਕ ਇਹ ਨਿਹੰਗ ਹੈ ਜਿਹਨੇ ਬਾਣਾ ਪਾਇਆ ਹੋਇਆ ਤੇ ਕਹਿੰਦਾ ਇਹ ਸਾਰਾ ਟੋਲਾ ਨਸ਼ੇੜੀਆਂ ਦਾ, ਤੇ ਦੂਸਰੇ ਪਾਸੇ ਇੱਕ ਨਿਹੰਗ ਸੀਗਾ ਪੂਲਾ, ਉਹਨੇ ਵੀ ਬਾਣਾ ਪਾਇਆ ਹੁੰਦਾ ਸੀ। ਬਾਣਾ ਪਾ ਕੇ ਉਹਨੇ ਛੇ ਛੇ ਸਾਲ ਦੀਆਂ ਬੱਚੀਆਂ ਦੇ ਨਾਲ ਰੇਪ ਕੀਤੇ ਆ, ਉਹਨੇ ਕਿੰਨੇ ਕਤਲ ਕਰ ਦਿੱਤੇ ਆ, ਉਹਨੇ ਕਿੰਨੇ ਜਿਹੜੇ ਸਿੱਖ ਸੀਗੇ ਨੌਜਵਾਨ ਉਸ ਵੇਲੇ ਸੰਘਰਸ਼ੀ, ਉਹਨਾਂ ਦੇ ਟੁਕੜੇ ਕਰਕੇ ਉਹ ਇੱਕ ਡਰਮ ਦੇ ਵਿੱਚ ਪਾ ਕੇ ਪਾਣੀ ਦੇ ਵਿੱਚ ਉਬਾਲਦਾ ਹੁੰਦਾ ਸੀ ਤੇ ਫਿਰ ਉਹ ਬਿਆਸਾ ਦਰਿਆ 'ਚ ਸੁੱਟ ਦਿੰਦਾ ਹੁੰਦਾ ਸੀ ਬੰਦਾ ਵੱਢ ਕੇ, ਤੇ ਕਹਿੰਦਾ ਹੁੰਦਾ ਸੀ ਵੀ ਅੱਜ ਇੱਥੋਂ ਪਾਣੀ ਨਾ ਪੀਓ ਓਏ, ਆਪਣੇ ਨਾਲ ਮਸ਼ਕਰੀ ਕਰਕੇ। ਸੋ ਇੱਕ ਇਹੋ ਜਿਹੇ ਵੀ ਲੋਕ ਹੁੰਦੇ ਆ। ਸੋ ਆਪਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਭਈ ਇਹਨੇ ਬਾਣਾ ਪਾਇਆ ਤੇ ਇਹ ਗੱਲ ਸਹੀ ਹੀ ਕਰਦਾ ਹੋਊਗਾ। ਮਾਫ ਕਰਨਾ, ਅਸੀਂ ਇਹ ਗੱਲ ਨਹੀਂ ਕਰਦੇ। ਬਾਣੇ ਵਾਲੇ ਸੱਚੇ ਸੁੱਚੇ ਸਿੱਖ ਹੁੰਦੇ ਸੀ। ਕਹਿੰਦੇ ਆ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਇੱਕ ਸਿੱਖ ਦੀ ਜਿਹੜੀ ਹੈ ਉਹ ਗਵਾਹੀ ਚੱਲ ਜਾਂਦੀ ਹੁੰਦੀ ਸੀ, ਉਹਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਸੀ ਹੁੰਦੀ। ਜੇ ਕਿਸੇ ਸਿੱਖ ਨੇ ਖੜ ਕੇ ਕਹਿਤੀ ਨਾ ਗੱਲ ਹੈ ਤੇ ਉਹ ਹੈ। ਮਤਲਬ ਇਸ ਤਰ੍ਹਾਂ ਦਾ ਸਾਡਾ ਇੱਕ ਉਸ ਵੇਲੇ ਦਾ ਕਹਿ ਲਈਏ ਵੀ ਇਮੇਜ ਬਣੀ ਹੋਈ ਸੀ, ਕਰੈਕਟਰ ਸੀਗਾ। ਪਰ ਅੱਜ ਦੇਖੀਏ ਕਿ ਪੰਥ ਦੇ ਵਿੱਚ ਕੇ ਪੀ ਐਸ ਗਿੱਲ, ਸੁਮੇਧ ਸੈਣੀ, ਪ੍ਰਕਾਸ਼ ਬਾਦਲ, ਕੈਪਟਨ ਅਮਰਿੰਦਰ, ਰਾਜਾ ਵੜਿੰਗ ਜਾਂ ਫਿਰ ਇਹ ਸਾਰੇ ਜਿਹੜੇ ਨਕਲੀ ਨਿਹੰਗ ਨੇ, ਇਹਨਾਂ ਨੇ ਸਾਡਾ ਕਰੈਕਟਰ ਜਿਹੜਾ ਹੈਗਾ ਉਹ ਕਿਹੋ ਜਿਹਾ ਬਣਾ ਦਿੱਤਾ।
ਆਪਾਂ ਨੂੰ ਸੱਚੇ ਸੁੱਚੇ ਬਣਨ ਦੇ ਲਈ ਆਪਣਾ ਕਰੈਕਟਰ ਜਿਹੜਾ ਹੈਗਾ ਉਹ ਉੱਚਾ ਰੱਖਣਾ ਪੈਂਦਾ ਹੈ। ਦੁਨੀਆ ਦੇ ਵਿੱਚ ਹੈ, ਇਹ ਨਾ ਸੋਚਿਓ ਕਿ ਦੁਨੀਆ ਦੇ ਵਿੱਚ ਨਹੀਂ ਹੈ, ਸਿਰਫ ਭਾਰਤੀ ਖਿੱਤੇ ਦੇ ਵਿੱਚ ਅੱਜ ਇਹ ਹਾਲਾਤ ਸਾਡੇ ਬਣੇ ਹੋਏ ਆ, ਬਾਕੀ ਨਹੀਂ ਤੇ ਦੁਨੀਆ ਦੇ ਵਿੱਚ ਤਾਂ ਪੂਰੀ ਸਿੱਖਾਂ ਦੀ ਚੜ੍ਹਦੀ ਕਲਾ ਇਸ ਵੇਲੇ ਜੀ।
ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਕਹਿ ਲਓ ਕਿ ਹੋਰ ਅਪਡੇਟ ਇਸ ਮਸਲੇ ਵਿੱਚ ਆਉਂਦੀ ਹੈ ਜਾਂ ਕੋਈ ਹੋਰ ਅੱਗੇ ਕਰੋ ਪੱਖ ਨਿਕਲ ਸਾਹਮਣੇ ਆਉਂਦਾ, ਤੁਹਾਡੇ ਕੋਲ ਦੁਬਾਰਾ ਕਰਾਂਗੇ, ਤੁਹਾਡੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।